ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ 8 ਕੁ ਮਹੀਨੇ ਪਹਿਲਾਂ ਆਪਣਾ YouTube ਦਾ ਚੈਨਲ ਸ਼ੁਰੂ ਕੀਤਾ ਸੀਗਾ, ਜਿਸ ਦੇ ਕਿ ਹੁਣ 200 ਪਲੱਸ ਸਬਸਕ੍ਰਾਈਬਰ ਹੋ ਚੁੱਕੇ ਨੇ, ਜਿਹਦੇ ਸਬੰਧ ਵਿੱਚ ਅਸੀਂ ਇੱਕ ਅੱਜ kitty party ਕਰਾਂਗੇ। ਉਮੀਦ ਹੈ ਕਿ ਸਾਡੇ ਸਬਸਕ੍ਰਾਈਬਰ ਹੋਰ ਵੀ ਜ਼ਿਆਦਾ ਵਧਣ। ਇਹਦੀ ਤਾਂ ਤੁਹਾਨੂੰ ਪਛਾਣ ਹੀ ਹੋਣੀ ਆ, ਇਹ ਬੰਦਾ ਕੌਣ ਆ।
ਚੱਕ ਦਿਆਂਗੇ ਫੱਟੇ।
ਹਾਏ ਹਾਏ। ਚਲੋ ਜੀ, ਹੁਣ ਤਾਂ kitty party ਕਰਦੇ ਆਂ, ਫਿਰ ਵੀਡੀਓ ਵਿੱਚ ਪਾਉਂਦੇ ਆਂ, ਦੱਸਦੇ ਆਂ ਤੁਹਾਨੂੰ। ਆ ਹੋਰ ਦੋ ਬੰਦੇ ਆ ਗਏ ਆ ਜੀ।
ਉਹ ਵੀ ਭੰਗੜਾ ਪਾਉਣਾ ਚਾਹੁੰਦੇ ਨੇ। ਆ ਫੜੀ ਚਲੋ। ਆ ਫੜੋ, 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 ਫੜੋ। ਰਹਿ ਨਾ ਜਾਵੇ ਬਸ। ਆ ਬਈ।
ਆ ਜਾ, ਆ ਜਾ।
ਆਕੜ ਨਹੀਂ ਕਰੀ ਫੜ, ਗਾਂਹ ਫੜ।
ਬਣਾਈਆਂ ਵੀਡੀਓ।
ਮੇਰਾ ਹੋਰ ਕਰਾਈ।
ਲਓ ਜੀ, ਆ ਪਾਰਟੀ ਚੱਲਣ ਡਈ ਆ।
ਪਾਰਟੀ ਚੱਲਣ ਡਈ ਆ।
ਪਾਰਟੀ, ਪਾਰਟੀ। ਆ ਪੁੱਛ ਲੈ, ਮੋਟਰਸਾਈਕਲ ਨਹੀਂ ਦਿੱਤਾ ਉਹਨੇ।
ਇਹਨੇ ਗੁਲਸ਼ਨ ਨੇ। ਮਰਜ਼ੀ ਹੁਣ ਉਹਦੀ। ਫੜਾ, ਫੜਾ। ਪੀ ਜਰਾ ਕੰਮ ਕਰਨਾ।